ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ-ਬਹੁਤ ਸਵਾਗਤ ਹੈ ਜੀ ਤੇ ਬਹੁਤ ਜ਼ਿਆਦਾ ਦਿਲ ਤੋਂ ਤੁਹਾਡਾ ਧੰਨਵਾਦ। ਕੱਲ ਅਸੀਂ ਵੀਡੀਓ ਪਾਈ ਸੀ ਜੀ ਪਸ਼ਮੀਨਾ ਦੀ, ਹੈ ਨਾ, ਕਲੀਅਰੈਂਸ ਸੇਲ ਪਾਈ ਸੀ ਕੱਲ, ਉਹ ਲਾਸਟ ਹੀ ਸੀ। ਹੁਣ ਆਪਣੇ ਕੋਲ ਉਹਨਾਂ 'ਚ ਤਿੰਨ ਚਾਰ ਕੁ ਸੂਟ ਅਵੇਲੇਬਲ ਹੈ, ਬਾਕੀ ਆਲ ਸਟਾਕ ਕਲੀਅਰ ਹੈ ਜੀ ਆਪਣਾ, ਠੀਕ ਹੈ। ਇਸ ਕਰਕੇ ਦਿਲ ਤੋਂ ਧੰਨਵਾਦ ਤੁਹਾਡਾ, ਇੰਨਾ ਅੱਛਾ ਰਿਸਪੌਂਸ ਦੇ ਰਹੇ ਹੋ ਤੇ ਕਿਉਂਕਿ ਅਸੀਂ ਲੈਸ ਵੀ ਬਹੁਤ ਜ਼ਿਆਦਾ ਦੇ ਰਹੇ ਹਾਂ। ਤੇ ਹੁਣ ਜਿਹੜੀ ਅੱਜ ਵਾਲੀ ਵੀਡੀਓ ਹੈ ਜੀ, ਉਹ ਮੈਂ ਕੱਲ ਦੱਸਿਆ ਸੀ ਅੱਠ ਨੌਂ ਨੌਂ ਵਾਲੀ ਕੱਢੂੰਗੇ ਆਪਾਂ, ਹਨਾ, ਅੱਠ ਨੌਂ ਨੌਂ ਵਾਲੀ, ਉਹ ਵਾਲੀ ਮੈਂ ਕੱਢੂੰਗੀ ਸ਼ਾਮ ਨੂੰ, ਠੀਕ ਹੈ ਜੀ। ਹੁਣ ਮੈਂ ਲੈ ਕੇ ਆਈ ਹਾਂ ਸੂਟ। ਸੂਟਾਂ ਤੇ ਵੀ ਲਾਸਟ ਕਲੀਅਰੈਂਸ ਸੇਲ ਹੈ, ਕੋਈ ਸੈੱਟ ਵਾਈਜ਼ ਨਹੀਂ ਹੈਗਾ ਜੀ। ਮੈਂ ਬਹੁਤ ਸੈੱਟ ਦਿਖਾਏ ਆ, ਹੁਣ ਕੋਈ ਸੈੱਟ ਵਾਈਜ਼ ਨਹੀਂ ਹੈਗਾ, ਸਿੰਗਲ ਸਿੰਗਲ ਪੀਸ ਰਹੇਗਾ। ਰੇਟ ਬਹੁਤ ਹੀ ਜਾਇਜ਼ ਤੁਹਾਨੂੰ ਮਿਲਣ ਵਾਲਾ ਆ, ਬਹੁਤ ਜ਼ਿਆਦਾ। ਇਸ ਕਰਕੇ ਆਰਾਮ ਨਾਲ ਵੀਡੀਓ ਦੇਖਣੀ ਹੈ। ਸਿਆਣਿਆਂ ਦੇ ਵੀ ਹੈਗੇ ਹੈ, ਯੰਗ ਦੇ ਵੀ ਹੈਗੇ ਆ, ਡਿਜ਼ਾਈਨਰ ਪੀਸ ਵੀ ਹੈਗੇ ਆ। ਰੇਟ ਤੁਹਾਨੂੰ ਬਹੁਤ ਜ਼ਿਆਦਾ ਸਹੀ ਮਿਲਣ ਵਾਲਾ ਹੈ ਅੱਜ ਤੇ ਇਹਨਾਂ ਤੇ ਮਤਲਬ ਕਿ ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਮਿਲੂਗੀ, ਠੀਕ ਹੈ ਜੀ। ਇੱਕ ਇੱਕ ਸੂਟ ਆਰਾਮ ਨਾਲ ਦੇਖਣਾ। ਇੱਕ ਕੱਲ ਦੀਦੀ ਨੇ ਬੜੀ ਪਿਆਰ ਨਾਲ ਰਿਕੁਐਸਟ ਕਰੀ ਸੀ ਕਿ ਤੁਸੀਂ ਡੇਟ ਪਾਇਆ ਕਰੋ, ਤੇ ਜਿਹੜਾ ਸਾਡਾ ਐਡੀਟਿੰਗ ਵਾਲਾ ਹੈਗਾ ਜੀ, ਜਿਹੜੇ ਉਹ ਛੁੱਟੀ ਤੇ ਹੈ, ਉਹ ਸਾਡੀ ਐਡੀਟਿੰਗ ਨਹੀਂ ਹੋ ਪਾ ਰਹੀ, ਇਸ ਕਰਕੇ ਅਸੀਂ ਇਹ ਕੱਟ ਕੱਟ ਕੇ ਪੀਸ ਰੱਖਦੇ ਹਾਂ। ਨੰਬਰ ਅਸੀਂ ਲਿਖਦੇ ਹਾਂ ਵੀ ਤੁਸੀਂ ਪਲੀਜ਼ ਨੰਬਰ the screenshot ਲੈ ਲਓ। ਇਹ ਮੇਰਾ ਫੋਨ ਨੰਬਰ ਹੈ ਜੀ ਤੇ ਜਿਹੜੀ ਮੇਰੀ ਲੋਕੇਸ਼ਨ ਹੈ ਡੇਰਾ ਬੱਸੀ 'ਚ ਹੈ, ਮਤਲਬ ਡਿਸਟ੍ਰਿਕਟ ਮੋਹਾਲੀ, ਚੰਡੀਗੜ੍ਹ ਦੇ ਨੇੜੇ। ਤੇ ਮੈਂ ਘਰ ਤੋਂ ਕੰਮ ਕਰਦੀ ਹਾਂ, ਇਸ ਕਰਕੇ ਮੈਂ ਆਨਲਾਈਨ ਹੀ ਕਰਦੀ ਹਾਂ, ਆਫਲਾਈਨ ਅਸੀਂ ਥੋੜਾ ਜਿਹਾ ਘੱਟ ਕਰਦੇ ਹਾਂ, ਠੀਕ ਹੈ ਨਾ। ਹੁਣ ਦੇਖੋ ਜੀ ਆਪਣਾ ਸਭ ਤੋਂ ਪਹਿਲਾ ਪੀਸ, ਠੀਕ ਹੈ। ਬਸ ਇਹਦਾ ਸਕਰੀਨਸ਼ਾਟ ਲੈ ਲੈਣਾ ਜੀ। ਡੇਟ ਮੈਂ ਲਿਖਤੀ ਇਕੱਤੀ ਜਨਵਰੀ ਅੱਜ, ਠੀਕ ਹੈ ਜੀ, ਕਿਉਂਕਿ ਸਾਡੀ ਐਡੀਟਿੰਗ ਨਹੀਂ ਹੋ ਪਾ ਰਹੀ ਨਾ ਉੱਥੇ। ਦੇਖੋ ਜੀ, ਸਭ ਤੋਂ ਪਹਿਲਾ ਪੀਸ ਇਹ ਵਾਲਾ ਸੂਟ ਆ, ਬਹੁਤ ਪਿਆਰਾ ਜਿਹਾ ਕੱਪੜਾ ਆ, ਠੀਕ ਹੈ ਜੀ। ਇਹ ਸੂਟ ਉੱਚੀ ਰੇਂਜ ਦਾ ਸੀ ਜੀ, ਅੱਜ ਤੁਹਾਨੂੰ ਸਿਰਫ ਔਰ ਸਿਰਫ ਸੋਲਾਂ ਸੌ ਪੰਜਾਹ ਰੁਪਏ 'ਚ ਸੂਟ ਮਿਲ ਰਿਹਾ, ਠੀਕ ਹੈ ਜੀ। ਇਸ ਕਰਕੇ ਧਿਆਨ ਨਾਲ ਸੂਟ ਦੇਖਦੇ ਰਹੋ। ਸਿਆਣਿਆਂ ਦੇ ਪਾਣ ਦਾ ਆ, ਕੱਪੜਾ ਹਟਾਉਣ ਵਾਲਾ ਆ, ਬਹੁਤ ਪਿਆਰਾ, ਬਹੁਤ ਪਿਆਰਾ ਕੱਪੜਾ। ਰਾਮਟੈਕਸ ਬ੍ਰਾਂਡ ਹੈ, ਤੁਹਾਨੂੰ ਪਤਾ ਆ, ਸਭ ਤੋਂ ਸੁਪੀਰੀਅਰ ਫੈਬਰਿਕ ਆ, ਠੀਕ ਹੈ ਜੀ। ਨੰਬਰ ਇੱਕ, ਸੋਲਾਂ ਸੌ ਪੰਜਾਹ ਰੁਪਏ, ਠੀਕ ਹੈ ਜੀ, ਸੋਲਾਂ ਸੌ ਪੰਜਾਹ ਰੁਪਏ। ਆ ਦੇਖੋ ਜੀ, ਠੀਕ ਹੈ ਜੀ, ਸੋਲਾਂ ਸੌ ਪੰਜਾਹ ਰੁਪਏ ਚ ਚਨੌਨ ਦੇ ਦੁਪੱਟੇ ਦੇ ਨਾਲ ਬਹੁਤ ਪਿਆਰਾ ਫੈਬਰਿਕ ਮਿਲ ਰਿਹਾ। ਨੰਬਰ ਇੱਕ ਸੂਟ, ਠੀਕ ਹੈ ਜੀ। ਨੰਬਰ ਦੋ ਆ ਦੇਖੋ, ਨੰਬਰ ਦੋ ਤੁਹਾਨੂੰ ਆ ਮਿਲੂਗਾ ਜੀ। ਸਿਰਫ ਦੋ ਹੀ ਕਲਰ ਆ ਮੇਰੇ ਕੋਲ ਅਵੇਲੇਬਲ, ਠੀਕ ਆ। ਆ ਦੇਖੋ, ਕਿਉਂਕਿ ਹੁਣ ਇਹ ਅਸੀਂ ਕਲੀਅਰ ਕਰਨੀ ਹੈ ਜੀ, ਕਿਉਂਕਿ ਅੱਗੇ ਫਿਰ ਮੌਸਮ ਹੋ ਰਿਹਾ ਚੇਂਜ, ਆਪਾਂ ਨੇ ਲੈ ਕੇ ਆਣਾ ਦੂਜਾ ਸਟਾਕ। ਇਸ ਕਰਕੇ ਤੁਹਾਨੂੰ ਅਗਲੇ ਸਾਲ ਤੁਸੀਂ ਇਹ ਸਟਿਚ ਕਰਵਾ ਸਕਦੇ ਆ ਆਰਾਮ ਨਾਲ। ਹੁਣ ਲੈ ਕੇ ਰੱਖ ਦਿਓ। ਇਹ ਵੀ ਤੁਹਾਨੂੰ ਮਿਲ ਰਿਹਾ ਸੋਲਾਂ ਸੌ ਪੰਜਾਹ ਰੁਪਏ ਚ। ਆ ਦੇਖੋ, ਪੂਰੇ ਸੂਟ ਤੇ ਐਮਬਰਾਇਡਰੀ ਹੈ ਜੀ, ਰਾਮਟੈਕਸ ਬ੍ਰਾਂਡ ਹੈ। ਇਹ ਦੇਖੋ, ਪੂਰਾ ਚੇਨ ਸਟਿਚ ਕਰਿਆ ਹੋਇਆ। ਨੰਬਰ ਤਿੰਨ ਹੈ, ਠੀਕ ਹੈ। ਸਾਰੀ ਕੰਨੀ ਤੇ ਮੋਹਰ ਮਿਲੂਗੀ ਤੁਹਾਨੂੰ ਰਾਮਟੈਕਸ ਦੀ, ਠੀਕ ਹੈ। ਪੂਰਾ ਕਢਾਈ ਵਾਲਾ ਬਹੁਤ ਸੋਹਣਾ ਮਹਿਰੂਨ ਕਲਰ ਦਾ ਤੇ ਚਨੌਨ ਦਾ ਇਹਦਾ ਦੁਪੱਟਾ ਆ। ਕਈ ਸੂਟ ਹੋਲਸੇਲ ਰੇਟ ਤੋਂ ਵੀ ਘੱਟ ਪਾ ਰਹੀ ਹਾਂ ਜੀ ਅੱਜ ਮੈਂ, ਇਸ ਕਰਕੇ ਕਿਉਂਕਿ ਲਾਸਟ ਆਪਣੀ ਪਸ਼ਮੀਨਾ ਦੀ ਅੱਜ ਵੀਡੀਓ ਆਈ। ਨੰਬਰ ਤਿੰਨ, ਠੀਕ ਹੈ ਜੀ, ਸੋਲਾਂ ਸੌ ਪੰਜਾਹ ਰੁਪਏ। ਇਹ ਤਿੰਨ ਸੂਟ ਸੀ ਜੀ ਆਪਣੇ, ਠੀਕ ਹੈ। ਹੁਣ ਜਿਹੜੀ ਵੀਡੀਓ, ਹੁਣ ਜਿਹੜਾ ਪੀਸ ਹੈ ਜੀ ਆਪਣਾ, ਲੋ ਜੀ, ਨੈਕਸਟ ਪੀਸ ਦੇਖੋ, ਬਹੁਤ ਫਾਈਨ ਫੈਬਰਿਕ ਹੈ, ਬਹੁਤ ਸੁਪੀਰੀਅਰ। ਸਾਈਡ ਤੇ ਤੁਹਾਨੂੰ ਰਾਮਟੈਕਸ ਦੀ ਮੋਹਰ ਮਿਲ ਰਹੀ ਹੈ, ਠੀਕ ਹੈ ਜੀ। ਨੰਬਰ ਚਾਰ, ਪੋਟਲੀ ਬਟਨ ਦੇ ਨਾਲ ਹੈ, ਬਹੁਤ ਪਿਆਰੇ ਜਿਹੇ ਪੋਟਲੀ ਬਟਨ ਦੇ ਨਾਲ ਇਹ ਤੁਹਾਨੂੰ ਘੇਰਾ ਮਿਲ ਰਿਹਾ, ਠੀਕ ਹੈ ਜੀ। ਇਹ ਬਲੈਕ ਕਲਰ ਦੀ ਬਾਟਮ ਮਿਲ ਰਹੀ ਹੈ ਆਲ ਓਵਰ, ਠੀਕ ਹੈ ਜੀ। ਇਹ ਤੁਹਾਨੂੰ ਮਿਲੂਗਾ ਇਹਦਾ ਦੁਪੱਟਾ, ਬਹੁਤ ਸੋਹਣਾ ਵਰਕ ਵਾਲਾ ਦੁਪੱਟਾ ਆ। ਰੇਟ ਕੀ ਹੈ ਜੀ ਇਹਦਾ? ਉੱਨੀ ਸੌ ਪੱਚੀ। ਸਿਰਫ ਦੋ ਹੀ ਪੀਸ ਆ ਜੀ ਮੇਰੇ ਕੋਲ। ਅੱਜ ਤੁਹਾਨੂੰ ਹੋਰ ਸਪੈਸ਼ਲ ਆਫਰ ਦਿਆ ਹੋਇਆ ਹੈ, ਇਸ ਕਰਕੇ ਫਟਾਫਟ ਬੁੱਕ ਕਰਾ ਲੈਣਾ, ਜ਼ਿਆਦਾ ਸੋਚਣਾ ਨਹੀਂ ਤੇ ਇਹ ਨਹੀਂ ਕਹਿਣਾ ਮੈਡਮ ਜੀ ਉਸ ਦਿਨ ਇਹ ਰੇਟ ਸੀ। ਦੇਖੋ ਜੀ, ਸੌ ਰੁਪਇਆ ਬੰਦਾ ਸੌ ਡੇਢ ਸੌ ਕਮਾ ਕੇ ਪਹਿਲਾਂ ਦਿੰਦਾ ਆ, ਲਾਸਟ 'ਚ ਤਾਂ ਫਿਰ ਬਿਲਕੁਲ ਹੀ ਕਈ ਵਾਰੀ ਹੋਲਸੇਲ ਰੇਟ ਤੋਂ ਵੀ ਘੱਟ ਦੇਣਾ ਪੈਂਦਾ ਆ। ਉੱਨੀ ਸੌ ਪੱਚੀ ਰੁਪਏ। ਨੈਕਸਟ ਪੀਸ ਇਹ ਇਦਾਂ ਹੀ ਆ ਲਓ ਜੀ, ਇਹਦਾ ਦੁਪੱਟਾ ਆ, ਠੀਕ ਹੈ। ਨੰਬਰ ਪੰਜ, ਠੀਕ ਹੈ ਜੀ, ਉੱਨੀ ਸੌ ਪੱਚੀ ਰੁਪਏ। ਉੱਨੀ ਸੌ ਪੱਚੀ ਰੁਪਏ 'ਚ ਤੁਹਾਨੂੰ ਇਹ ਸੂਟ ਮਿਲ ਰਹੇ ਆ ਜੀ ਸਾਰੇ। ਬਸ ਇਹ ਸਿੰਗਲ ਸਿੰਗਲ ਪੀਸ ਆ ਜੀ। ਇੱਕ ਇਹ ਸੂਟ ਹੈ, ਇਹ ਦੇਖੋ, ਇਹ ਗ੍ਰੀਨ, ਠੀਕ ਹੈ, ਬੜਾ ਸੋਹਣਾ ਗ੍ਰੀਨ ਕਲਰ, ਬੜੀ ਸੋਹਣੀ ਚੁੰਨੀ ਦਾ ਡਿਜ਼ਾਈਨ। ਹਾਂਜੀ, ਚਨੌਨ ਦਾ ਦੁਪੱਟਾ ਹੈ ਜੀ, ਚਾਰੋਂ ਪਾਸੇ ਵਰਕ ਹੈ। ਆ ਦੇਖੋ, ਇਹ ਵੀ ਤੁਹਾਨੂੰ ਅੱਜ ਉੱਨੀ ਸੌ ਪੱਚੀ ਰੁਪਏ ਚ ਦੇ ਰਹੇ ਹਾਂ ਜੀ। ਸਿੰਗਲ ਪੀਸ ਹੈ, ਕੋਈ ਇਹਦਾ ਦੁਬਾਰਾ ਰਿਪੀਟ ਨਹੀਂ, ਸਿਰਫ ਗ੍ਰੀਨ ਕਲਰ, ਠੀਕ ਹੈ ਜੀ, ਸਿਰਫ ਗ੍ਰੀਨ ਕਲਰ। ਨੈਕਸਟ ਪੀਸ, ਇਹਦੇ ਸੈੱਟ ਵਾਈ ਸੈੱਟ ਦੇ ਸੈੱਟ ਅਸੀਂ ਵੇਚੇ ਆ ਜੀ, ਤੁਹਾਨੂੰ ਪਤਾ ਹੈ ਸੈੱਟ ਦੇ ਸੈੱਟ। ਕਈ ਸੈੱਟ ਤਾਂ ਮੈਂ ਹੁਣੇ ਵੀਡੀਓ ਚ ਪਾਤੇ। ਲਾਸਟ ਪੀਸ, ਕੋਈ ਕਲਰ ਆਪਸ਼ਨ ਨਹੀਂ, ਕੋਈ ਕੁਛ ਨਹੀਂ, ਸਿੰਗਲ ਪੀਸ ਉੱਨੀ ਸੌ ਪੱਚੀ। ਇਹ ਵੀ ਉਹ ਪੀਸ ਰਹਿ ਜਾਂਦੇ ਆ, ਕਈ ਮੈਡਮਾਂ ਰਖਾ ਦਿੰਦੀਆਂ ਜੀ, ਬਾਅਦ ਚ ਕੁਛ ਵਜ੍ਹਾ ਕਰਕੇ ਕੈਂਸਲ ਕਰ ਦਿੰਦੀਆਂ, ਤਾਂ ਪਲੀਜ਼ ਥੋੜਾ ਜਿਹਾ ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਅਸੀਂ ਜ਼ਬਾਨ ਦੀ ਵੈਲਿਊ ਰੱਖਦੇ ਹਾਂ ਤੇ ਤੁਸੀਂ ਵੀ ਥੋੜੀ ਜਿਹੀ ਰੱਖਿਆ ਕਰੋ, ਉਸੇ ਟਾਈਮ ਦੱਸ ਦਿਆ ਕਰੋ ਨਾਲ ਦੇ ਨਾਲ, ਕਿਉਂਕਿ ਉਸ ਟਾਈਮ ਬੁਕਿੰਗ ਆਂਦੀ ਹੈ, ਅਸੀਂ ਦਸ ਬੰਦਿਆਂ ਨੂੰ ਮਨਾ ਕਰਕੇ ਤੁਹਾਡਾ ਸੂਟ ਸੇਵ ਕਰਦੇ ਹਾਂ। ਨੰਬਰ ਅੱਠ, ਠੀਕ ਹੈ ਜੀ। Single piece, navy blue colour, ਆ ਦੇਖੋ, ਠੀਕ ਹੈ। ਕੋਰਨਰ ਤੇ ਬੜਾ ਸੋਹਣਾ ਕੰਮ, ਐਪਲਿਕ ਵਰਕ, ਜ਼ੀਰੋ ਟਾਂਕੇ ਦਾ, ਠੀਕ ਹੈ ਜੀ। ਇਹ ਤੁਹਾਨੂੰ ਚਨੌਨ ਦਾ ਜ਼ਬਰਦਸਤ ਜਿਹਾ ਦੁਪੱਟਾ, ਕੋਈ ਲਾਈਨਿੰਗ ਨਹੀਂ, ਕੋਈ ਕੁਛ ਨਹੀਂ, ਡਿਜ਼ਾਈਨਰ ਜਿਹਾ ਦੁਪੱਟਾ, ਬੜਾ ਪਿਆਰਾ ਹਟਾਉਣ ਵਾਲਾ ਸੂਟ। ਉੱਨੀ ਸੌ ਪੱਚੀ, ਉੱਨੀ ਸੌ ਪੱਚੀ। ਨੰਬਰ ਛੇ ਦੇਖੋ ਜੀ, ਇਹ ਵੀ ਉੱਚੀ ਰੇਂਜ ਦਾ ਪੀਸ ਆ। ਇਹ ਤੁਹਾਨੂੰ ਪਤਾ ਆ, ਪੱਚੀ ਸੌ, ਅਠਾਈ ਸੌ ਇਸ ਰੇਂਜ ਦੇ ਸੂਟ ਆ। ਇਹ ਕਈ ਵਾਰੀ ਸਾਨੂੰ ਸੂਟ ਹੋਲਸੇਲ ਰੇਟ ਤੋਂ ਵੀ ਅਸੀਂ ਘੱਟ ਦਿੰਦੇ ਆ, ਕਿਉਂਕਿ ਸਾਡੇ ਕੋਲ ਸਿੰਗਲ ਸਿੰਗਲ ਪੀਸ ਰਹਿ ਜਾਂਦਾ ਆ। ਤੇ ਜਿਹੜੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਰੈਗੂਲਰ ਸਾਡੀ ਵੀਡੀਓ ਵਾਚ ਕਰਦੇ ਹੋ, ਤੁਹਾਨੂੰ ਵੀ ਇਹਦਾ ਬੈਨੀਫਿਟ ਹੋਣਾ ਚਾਹੀਦਾ ਆ। ਉੱਨੀ ਸੌ ਪੱਚੀ ਰੁਪਏ ਵਿੱਚ ਤੁਹਾਨੂੰ ਇਹ ਸੂਟ ਮਿਲ ਰਿਹਾ ਅੱਜ। ਤੁਹਾਨੂੰ ਪਤਾ ਹੈ ਮਾਰਕੀਟ 'ਚ ਕਿਸ ਰੇਟ ਦਾ ਸੂਟ ਆ। ਆ ਦੇਖੋ, ਬਹੁਤ ਜ਼ਿਆਦਾ ਵਧੀਆ ਸੂਟ। ਨੰਬਰ ਛੇ, ਨੌ, ਸੌਰੀ, ਨੰਬਰ ਨੌ, ਸੌਰੀ, ਨੰਬਰ ਨੌ। ਆ ਦੇਖੋ ਤੁਹਾਡਾ ਸ਼ਾਲ, ਆ ਦੇਖ, ਮਸਲੀਨ ਦੀ ਚੁੰਨੀ ਵਾਂਗੂ ਹੈ। ਨੰਬਰ ਨੌ, designer piece, air cool fabric, ਬਹੁਤ ਸੋਹਣਾ ਜਿਹਾ। ਲਓ ਜੀ, ਇੱਕ ਪੀਸ ਤੁਹਾਨੂੰ ਆ ਮਿਲੂਗਾ ਆਲ ਓਵਰ, ਬਹੁਤ ਪਿਆਰਾ ਜਿਹਾ, ਠੀਕ ਹੈ। ਨੰਬਰ ਦਸ,
ਇਹਦੇ ਨਾਲ ਪਲੇਨ ਦਿਖਾਵਾਂ ਇਹਦੇ ਨਾਲ
ਇਹ ਵਰਕ ਹੈ ਬਹੁਤ ਸੋਹਣਾ। ਦਿਖਾ ਦਿਖਾ ਦਿਖਾ।
ਕਿ ਜੇ ਕਿਸੇ ਨੇ ਇਹ ਲੈਣਾ
ਆ ਦੇਖੋ, ਇਹ ਵਾਲੀ ਕਢਾਈ ਹੋਈ ਵੀ ਹੈ ਜੀ। ਇਹ ਸੂਟ ਆ ਜੀ ਇਹ ਵਾਲੇ,
ਜੇ ਪਲੇਨ।
ਇਹ ਇੱਕ ਹਜ਼ਾਰ ਰੁਪਏ ਦਾ ਪਲੇਨ ਸੂਟ ਹੈ। ਜੇ ਕਿਸੇ ਨੇ ਪਲੇਨ ਸੂਟ ਲੈਣਾ ਜੀ, ਇੱਕ ਹਜ਼ਾਰ ਰੁਪਏ ਇਸ ਸੂਟ ਦਾ ਰੇਟ ਰਹੇਗਾ, ਠੀਕ ਹੈ। ਤੁਸੀਂ ਚੁੰਨੀ ਆਪਣੇ ਹਿਸਾਬ ਨਾਲ ਡਾਈ ਕਰਵਾ ਸਕਦੇ ਹੈ। ਤੇ ਜੇ ਤੁਹਾਨੂੰ ਇਦਾਂ ਰੈਡੀ ਮਿਲਣਾ ਵੀ, ਕਢਾਈ ਵੀ ਹੋਈ ਵੀ ਹੈ ਜੀ, ਦੇਖੋ ਦੁਪੱਟਾ ਵੀ ਨਾਲ ਦੇ ਰਹੇ ਹੈ, ਤਾਂ ਤੁਹਾਨੂੰ ਪੈਣਾ ਏ ਉੱਨੀ ਸੌ ਪੱਚੀ ਦਾ, ਠੀਕ ਹੈ ਜੀ। ਨੌ ਸੌ ਪੱਚੀ ਰੁਪਏ ਐਕਸਟਰਾ ਪੇ ਕਰਨੇ ਹੈ ਜੇ ਤੁਸੀਂ ਬਿਨਾ ਵਰਕ ਤੋਂ, ਬਿਨਾ ਦੁਪੱਟੇ ਤੋਂ ਲੈਣਾ ਆ। ਨੰਬਰ ਦਸ ਨੇੜੇ ਤੋਂ ਦਿਖਾਓ ਜੀ। ਦੇਖੋ ਜੀ, ਆਪਣਾ ਨੰਬਰ ਗਿਆਰਾਂ, ਡਬਲ ਟੋਨ ਪਸ਼ਮੀਨਾ ਹੁੰਦਾ ਹੈ ਜੀ ਇਹ। ਨਹੀਂ, ਡਬਲ ਟੋਨ ਪਸ਼ਮੀਨਾ ਹੁੰਦਾ ਆ, ਠੀਕ ਹੈ। ਇਦਾਂ ਵੀਵਿੰਗ ਦਾ ਫੈਬਰਿਕ ਹੁੰਦਾ ਆ, ਰਾਮਟੈਕਸ ਦਾ ਸੁਪੀਰੀਅਰ ਕੱਪੜਾ ਆ। ਇਹ ਇਹਦੇ ਉੱਪਰ ਦੁਪੱਟਾ ਆ, ਠੀਕ ਹੈ ਜੀ। ਤੁਹਾਨੂੰ ਵਰਕ ਮਿਲ ਰਿਹਾ ਨਾਲ। ਉੱਨੀ ਸੌ ਪੱਚੀ ਰੁਪਏ ਤੁਹਾਨੂੰ ਇਹ ਪਿਆਰਾ ਜਿਹਾ ਸੂਟ ਦੇ ਰਹੇ ਆ, ਠੀਕ ਹੈ ਜੀ, ਬਹੁਤ ਵਧੀਆ ਜਿਹਾ। ਇਹਦੇ ਵਿੱਚ ਪਲੇਨ ਜਿਹੜਾ ਮੇਰੇ ਕੋਲ ਹੈ, ਤਿੰਨ ਕਲਰ ਹੋਰ ਆ। ਦੇਖੋ ਜੀ, ਇੱਕ ਤਾਂ ਇਹ ਪੀਚ ਕਲਰ ਆ, ਜਿਨ੍ਹਾਂ ਨੂੰ ਥੋੜੇ ਜੇ ਸੋਬਰ ਜੇ ਕਲਰ ਚਾਹੀਦੇ ਆ ਨਾ, ਮੈਟੀ ਜੇ ਪੀਚ, ਇੱਕ ਥੋੜਾ ਜਿਹਾ ਰਸਟ ਟੋਨ ਚ, ਠੀਕ ਹੈ ਜੀ, ਇੱਕ ਏਸੀ ਗ੍ਰੀਨ ਜਿਹਾ। ਇਹ ਤਿੰਨ ਕਲਰ ਇਸੇ ਫੈਬਰਿਕ ਚ ਆਪਣੇ ਕੋਲ ਪਲੇਨ ਹੈ। ਲੋ ਜੀ, ਚੱਕੋ ਨੂੰ। ਨੰਬਰ ਗਿਆਰਾਂ।
ਠੀਕ ਹੈ ਜੀ। ਨੈਕਸਟ ਪੀਸ ਨੰਬਰ ਬਾਰਾਂ, ਇਹ ਤੁਹਾਨੂੰ ਸੂਟ ਮਿਲੂਗਾ ਦੋ ਹਜ਼ਾਰ ਪੰਜਾਹ ਰੁਪਏ ਰੇਟ ਆ ਗਿਆ ਜੀ ਹੁਣ ਸੂਟਾਂ ਦਾ। ਨੰਬਰ ਬਾਰਾਂ, ਠੀਕ ਹੈ ਜੀ। ਇਹ ਤੁਹਾਨੂੰ ਚਨੌਨ ਦਾ ਵਿਦ ਲੇਸ ਫਿਨਿਸ਼ਿੰਗ ਦੁਪੱਟਾ ਮਿਲ ਰਿਹਾ।
ਨਾ ਪੂਰ ਬਹੁਤ ਸੋਹਣਾ ਕੱਪੜਾ ਹੈ, ਪ੍ਰਿੰਸ ਹੀ ਹੈ।
ਠੀਕ ਹੈ ਜੀ। ਨੰਬਰ ਬਾਰਾਂ।
ਕਿੰਨਾ ਸੋਫਟ ਹੈ, ਕੱਪੜੇ ਦੇਖੇ।
ਹੂੰ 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 ਬਹੁਤ ਸੌਫਟ ਹੈ। ਜਿਹੜਾ ਇਹ ਵਾਲਾ ਕੱਪੜਾ ਜੀ, ਬਟਰ ਪਸ਼ਮੀਨਾ ਬੋਲਦੇ ਆ ਇਸ ਫੈਬਰਿਕ ਨੂੰ। ਬਟਰ ਪਸ਼ਮੀਨਾ ਮਤਲਬ ਬਹੁਤ ਜ਼ਿਆਦਾ ਸਮੂਥ, ਬਿਲਕੁਲ ਮਖਮਲ ਵਰਗਾ ਕੱਪੜਾ ਬੋਲਦੇ ਆ ਇਸ ਨੂੰ। ਠੀਕ ਹੈ ਜੀ। ਜਿਹੜਾ ਇਹ ਹੁੰਦਾ ਬਟਰ ਪਸ਼ਮੀਨਾ ਦਾ ਸੂਟ ਹੈ। ਦੇਖੋ ਜੀ, ਇਹ ਉੱਚੀ ਰੇਂਜ ਦੇ ਪੀਸ ਹੈ, ਸਭ ਨੂੰ ਪਤਾ ਆ। ਦੋ ਹਜ਼ਾਰ ਪੰਜਾਹ ਚ ਹੀ ਮਿਲ ਰਿਹਾ। ਰਾਮਟੈਕਸ ਦਾ ਲੋਗੋ ਮਿਲੂਗਾ ਪੈਨਲ ਤੇ, ਬਹੁਤ ਪਿਆਰਾ ਜਿਹਾ ਪ੍ਰਿੰਟਿੰਗ ਦੇ ਨਾਲ। ਬਹੁਤ ਦੇਖੋ ਸਮੂਥਨਿੰਗ ਬਹੁਤ ਜ਼ਿਆਦਾ ਹੈ, ਇੱਥੋਂ ਤੁਸੀਂ ਫੀਲ ਕਰ ਸਕਦੇ ਆ ਫੈਬਰਿਕ ਦੀ। ਠੀਕ ਹੈ ਜੀ। ਇਹ ਤੁਹਾਨੂੰ ਮਿਲੂਗਾ ਇਹਦਾ ਘੇਰਾ। ਠੀਕ ਹੈ, ਬਹੁਤ ਪਿਆਰਾ ਜਿਹਾ ਮਹਿੰਦੀ ਗ੍ਰੀਨ ਜਿਹਾ, ਮਹਿੰਦੀ ਗ੍ਰੀਨ ਲਗਾਓ, ਕਿਹੜਾ ਰੰਗ ਲਗਾਓ, ਬੜਾ ਸੋਹਣਾ ਮਿੱਠਾ ਜਿਹਾ ਰੰਗ ਹੈ। ਦੋ ਹਜ਼ਾਰ ਪੰਜਾਹ, ਨੰਬਰ ਤੇਰਾਂ। ਇਹ ਦੇਖੋ, ਬਿਲਕੁਲ ਮਖਮਲ ਵਰਗੀ ਇਹਦੀ ਜਮਾ ਗਜਬ ਜੀ ਸ਼ਾਲ। ਹਾਂ ਦੇਖੋ, ਬਹੁਤ ਅੱਛੀ ਚੀਜ਼, ਬਹੁਤ ਫਾਈਨ ਚੀਜ਼, ਤੁਸੀਂ ਇਹ ਲੈ ਸਕਦੇ ਹੋ। ਇੱਕ ਸੂਟ ਤੁਹਾਨੂੰ ਆ ਮਿਲ ਰਿਹਾ ਬਹੁਤ ਸੋਹਣਾ ਜਿਹਾ,
ਆਹ ਕਿਹੜਾ ਕੱਪੜਾ?
ਨੰਬਰ ਚੌਦਾਂ, ਇਹ ਵੀ ਨਵੇਂ ਆਏ ਆ। ਨੰਬਰ ਚੌਦਾਂ, ਦੋ ਹਜ਼ਾਰ ਪੰਜਾਹ ਰੁਪਏ। ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਪੀਸ ਦੇ ਰਹੇ ਹਾਂ ਚਨੌਨ ਦੇ ਦੁਪੱਟੇ ਦੇ ਨਾਲ, ਏਅਰ ਕੂਲ ਫੈਬਰਿਕ। ਨੰਬਰ ਚੌਦਾਂ, ਦੋ ਹਜ਼ਾਰ ਪੱਚੀ। ਲਿਓ ਜੀ, ਨਾ ਸੌਰੀ, ਦੋ ਹਜ਼ਾਰ ਪੰਜਾਹ।
ਜੋ
ਆ ਦੇਖੋ ਜੀ, ਇੱਕ ਸੂਟ ਤੁਹਾਨੂੰ ਇਹ ਮਿਲ ਰਿਹਾ। ਦੇਖੋ ਜੀ, ਇਹ ਸਿਲਕ ਦਾ ਫੈਬਰਿਕ ਆ, ਬਹੁਤ ਸੋਹਣਾ ਰਾਅ ਸਿਲਕ ਦਾ ਫੈਬਰਿਕ ਆ।
ਕਿੰਨੇ?
ਇਹ ਵੀ ਤੁਹਾਨੂੰ ਵਿੱਚ ਦੇ ਰਹੇ ਹਾਂ ਜੀ ਅੱਜ। ਬਹੁਤ ਪਿਆਰੀ ਜੀ ਚੀਜ਼, ਐਪਲਿਕ ਵਰਕ। ਇਹ ਤੁਹਾਨੂੰ ਘੇਰੇ ਤੇ ਮਿਲ ਰਿਹਾ ਬਾਦਲੇ ਦੀ ਵਿਵਿੰਗ ਬਹੁਤ ਸੋਹਣੀ।
ਇਹ ਤਾਂ ਪੇਂਟ ਵਾਲਾ।
ਠੀਕ ਹੈ ਜੀ। ਇਹ ਤੁਹਾਨੂੰ ਬਾਟਮ ਮਿਲ ਰਹੀ ਹੈ, ਮੈਟੀ ਜੇ ਕਲਰ ਤੁਹਾਨੂੰ ਦੇ ਰਹੇ ਹਾਂ। ਨੰਬਰ ਪੰਦਰਾਂ, ਦੋ ਹਜ਼ਾਰ ਪੰਜਾਹ। ਠੀਕ ਹੈ ਜੀ। ਇਹ ਦੇਖੋ ਇਹਦਾ ਦੁਪੱਟਾ, ਆ ਦੇਖੋ, ਆ ਲਓ ਜੀ, ਦੇਖੋ ਕਿੰਨਾ ਪਿਆਰਾ ਪੇਂਟਿੰਗ ਕਰਿਆ ਹੋਇਆ ਦੁਪੱਟਾ, ਜ਼ਬਰਦਸਤ ਚੀਜ਼, ਸਿਰਫ ਦੋ ਹਜ਼ਾਰ ਪੰਜਾਹ ਰੁਪਏ।
ਕੱਪੜਾ
ਨੰਬਰ ਪੰਦਰਾਂ। ਇਹ ਕੱਪੜਾ ਜੀ ਰਾਅ ਸਿਲਕ ਆ, ਦੇਖੋ ਰਾਅ ਸਿਲਕ ਦਾ ਫੈਬਰਿਕ ਹੈ, ਲਾਈਨਿੰਗ ਲੱਗੂਗੀ ਜੀ ਪੀਸ ਨੂੰ। ਦੋ ਹਜ਼ਾਰ ਪੰਜਾਹ, ਨੰਬਰ ਪੰਦਰਾਂ।
ਕਲਰ।
ਠੀਕ ਹੈ ਜੀ, ਖੋਲੀ ਨਾ। ਨੰਬਰ ਸੋਲਾਂ, ਪਰਪਲ ਕਲਰ ਲਓ ਜੀ, ਬਹੁਤ ਪਿਆਰੀ ਚੀਜ਼, ਕੰਮ ਮਜ਼ੇਦਾਰ। ਦੇਖੀਏ, ਜਿਹਨਾਂ ਨੂੰ ਥੋੜੇ ਜਿਹੇ ਮੈਟੀ ਜਿਹੇ ਰੰਗ ਚਾਹੀਦੇ ਆ, ਫਟਾਫਟ ਬੁੱਕ ਕਰਾ ਲੈਣਾ। ਥੋੜਾ ਜਿਹਾ ਪਾਰਟੀ ਵੇਅਰ ਆਈਟਮ ਹੈ ਜੀ ਇਹ। ਲਓ ਜੀ ਦੁਪੱਟਾ ਬਹੁਤ ਸੋਹਣੇ ਟਸਲਸ ਦੇ ਨਾਲ ਮਸਲੀਨ ਟੱਚ 'ਚ ਤੁਹਾਨੂੰ ਬਹੁਤ ਪਿਆਰਾ ਜਿਹਾ ਦੁਪੱਟਾ ਮਿਲ ਰਿਹਾ। ਆ ਲਓ, ਬਹੁਤ ਸੋਹਣਾ ਡਿਜ਼ਾਈਨਰ ਸੂਟ, ਦੋ ਹਜ਼ਾਰ ਪੰਜਾਹ ਰੁਪਏ, ਨੰਬਰ ਸਤਾਰਾਂ। ਲਿਓ ਜੀ, ਇਹ ਸਾਡਾ ਫੇਮਸ ਡਿਜ਼ਾਈਨ ਇਹ ਵੀ ਆ ਗਿਆ ਵਿੱਚ। ਹੁਣ ਇਹ ਕਿੰਨੇ ਪੀਸ ਹੈ ਆਪਣੇ ਕੋਲ? ਸਿਰਫ ਤਿੰਨ। ਠੀਕ ਹੈ ਜੀ। ਇਹ ਤਾਂ ਰਿਪੀਟ ਟੂ ਰਿਪੀਟ ਪਤਾ ਨਹੀਂ ਕਿੰਨੇ ਕੁ ਸੈੱਟ ਵਿਕਲੇ ਜੀ। ਆਹ ਦੇਖੋ ਘੇਰੇ ਤੇ, ਠੀਕ ਹੈ। ਇਹ ਤੁਹਾਨੂੰ ਬਾਟਮ ਡਿਜ਼ਾਈਨਰ ਪੀਸ ਹੈ, ਗਰਲਿਸ਼ ਲੁੱਕ ਹੈ, ਗ੍ਰੀਨ ਕਲਰ ਹੈ, ਬਹੁਤ ਸੋਹਣੀ ਸ਼ਾਲ ਹੈ, ਬਿਲਕੁਲ ਮੁੱਠੀ ਚ ਆਉਣ ਵਾਲੀ। ਨੰਬਰ ਅਠਾਰਾਂ ਹੈ, ਦੋ ਹਜ਼ਾਰ ਪੰਜਾਹ ਹੈ। ਠੀਕ ਹੈ ਜੀ, ਬਿਲਕੁਲ ਗਜਬ ਚੀਜ਼ ਦਿਖਾ ਰਹੇ ਹਾਂ ਤੁਹਾਨੂੰ, ਗਜਬ ਬਿਲਕੁਲ। ਆ ਲਓ ਗ੍ਰੀਨ ਕਲਰ ਦੇਖੋ, ਬਹੁਤ ਪਿਆਰਾ ਜਿਹਾ ਇਨਸਰਟਿੰਗ ਲੇਸ, ਉੱਪਰ ਪੋਟਲੀ। ਹਾਂ ਦੇਖੋ, ਮਹਿੰਦੀ ਮੁੰਦੀ ਤੇ ਪਾਉਣ ਨੂੰ, ਜਿੱਦਾਂ ਛੋਟੇ ਮੋਟੇ ਫੰਕਸ਼ਨ ਚ ਪਾਉਣ ਨੂੰ ਬਹੁਤ ਸੋਹਣਾ ਪੀਸ ਹੈ। ਨੰਬਰ ਅਠਾਰਾਂ। ਨੈਕਸਟ ਪੀਸ ਨੰਬਰ ਉੱਨੀ, ਆ ਦੇਖੋ ਜੀ ਬਲੈਕ ਕਲਰ, ਦੇਖੋ ਕਿੰਨਾ ਪਿਆਰਾ ਪੈਨਲ ਬਣਿਆ ਹੋਇਆ।
ਬਸ ਰਹਿਣ ਦੇ, ਮੈਂ ਦੇਖੀ।
ਠੀਕ ਹੈ ਜੀ, ਨੰਬਰ ਉੱਨੀ, ਇਹ ਤੁਹਾਡੀ ਸ਼ਾਲ ਆ ਜੀ, ਇਹ ਪੈਨਲ, ਇਹ ਘੇਰੇ ਤੇ ਕੰਮ ਆ। ਦੇਖੋ ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਪਿਆਰਾ ਡਿਜ਼ਾਈਨ ਹੈ, ਬਲੈਕ ਕਲਰ ਹੈ ਜੀ। ਠੀਕ ਹੈ, ਇਹਦੇ ਵਿੱਚ ਇੱਕ ਲਾਸਟ ਕਲਰ ਹੈ ਆਪਣੇ ਕੋਲ ਕਾਫੀ, ਇਹਦੇ ਵਿੱਚ ਇੱਕ ਲਾਸਟ ਪੀਸ ਬਚਿਆ ਜੀ ਆਪਣਾ ਕਾਫੀ। ਆ ਦੇਖੋ ਨੰਬਰ ਵੀਹ, ਦੋ ਹਜ਼ਾਰ ਪੰਜਾਹ, ਇਹ ਡਿਜ਼ਾਈਨਿੰਗ ਹੈ ਇਹਦੀ। ਠੀਕ ਹੈ, ਏਅਰ ਕੂਲ ਦਾ ਫੈਬਰਿਕ ਆ, ਬਹੁਤ ਸੋਹਣਾ ਜਿਹਾ। ਇਹ ਪਸ਼ਮੀਨਾ ਦੀ ਸ਼ਾਲ ਹੈ ਜੀ, ਦੋ ਹਜ਼ਾਰ ਪੰਜਾਹ ਰੁਪਏ, ਬਿਨਾ ਲਾਈਨਿੰਗ ਦਾ ਪੀਸ ਰੈਡੀ ਹੋਏਗਾ ਜੀ ਇਹ ਵਾਲਾ। ਨੈਕਸਟ ਪੀਸ ਦੇਖੋ ਜੀ, ਇਹ ਵਾਲੇ ਸੌ ਰੁਪਿਆ ਇਨਕਰੀਜ਼ ਹੋਏਗਾ ਰੇਟ, ਇੱਕੀ ਸੌ ਪੰਜਾਹ ਰੁਪਏ ਆਏਗਾ ਜੀ ਪੀਸ ਦਾ ਰੇਟ। ਆ ਦੇਖੋ ਪੂਰੇ ਪੈਨਲ ਤੇ ਬਹੁਤ ਸੋਹਣਾ ਕੰਮ ਕਰਿਆ ਹੋਇਆ। ਠੀਕ ਹੈ ਜੀ, ਇਹ ਤੁਹਾਨੂੰ ਦੁਪੱਟਾ ਮਿਲੂਗਾ, ਇੱਕੀ ਨੰਬਰ ਹੈ ਜੀ, ਪਿਓਰ ਚਨੌਨ ਦਾ ਦੁਪੱਟਾ ਮਿਲਣਾ ਇੱਕੀ ਸੌ ਪੰਜਾਹ ਰੁਪਏ ਰੇਟ ਦੇ ਨਾਲ। ਆ ਲਓ, ਬਹੁਤ ਪਿਆਰੀ ਜੀ ਚੀਜ਼। ਠੀਕ ਹੈ, ਨੰਬਰ ਇੱਕੀ, ਨੈਕਸਟ ਪੀਸ ਨੰਬਰ ਬਾਈ, ਠੀਕ ਹੈ ਜੀ। ਇਹ ਘੇਰੇ ਤੇ ਕੰਮ ਹੈ। ਇਹ ਤੁਹਾਨੂੰ ਸਲੀਵਸ ਮਿਲ ਰਹੀਆਂ ਅਲੱਗ ਤੋਂ, ਠੀਕ ਹੈ। ਨੰਬਰ ਬਾਈ, ਇਹ ਚਨੌਨ ਦਾ ਮਿਲੂਗਾ ਲੇਸ ਦੇ ਨਾਲ ਦੁਪੱਟਾ, ਇੱਕੀ ਸੌ ਪੰਜਾਹ ਰੁਪਏ। ਥੋੜਾ ਜਿਹਾ ਬ੍ਰਾਈਟ ਚਾਹੀਦਾ, ਇਹ ਜਿਹੜਾ ਹਾਈਲਾਈਟ ਕਰਿਆ ਹੋਇਆ ਨਾ, ਸਾਰਾ ਐਮਬਰਾਇਡਰੀ ਦੇ ਨਾਲ ਕਰਿਆ ਹੋਇਆ ਜੀ, ਠੀਕ ਹੈ। ਮਹਿਰੂਨ ਕਲਰ ਹੈ ਇਹਦਾ।
ਹਾਂ, ਬਲੈਕ।
ਹੁਣ ਇਹਦਾ ਕਲਰ ਆਏਗਾ ਜੀ ਨੈਕਸਟ ਬਲੈਕ ਕਲਰ। ਆ ਦੇਖੋ, ਇਹਦਾ ਆ ਗਿਆ ਬਲੈਕ ਕਲਰ। ਇਹਦੀਆਂ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ ਜੀ, ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ। ਨੰਬਰ ਤੇਈ ਆ, ਇੱਕੀ ਸੌ ਪੰਜਾਹ ਰੁਪਏ ਰੇਟ ਹੈ ਜੀ, ਠੀਕ ਹੈ। ਬਾਜੂਆਂ ਦੇਖੋ ਅਲੱਗ ਤੋਂ ਦਈ ਹੋਈਆਂ, ਖੂਬ ਲੰਬਾ ਚੌੜਾ ਤੇ ਬਲੈਕ ਕਲਰ ਦਾ ਦੁਪੱਟਾ, ਨੰਬਰ ਤੇਈ, ਠੀਕ ਹੈ ਜੀ। ਨੈਕਸਟ ਇਹ ਕਿਹੜਾ ਕਲਰ ਆ ਗਿਆ ਜੀ?
ਬਲੈਕ ਬਲੈਕ
ਇਹ ਵੀ ਬਲੈਕ ਹੀ ਆ ਗਿਆ ਜੀ। ਇਹਦਾ ਡਿਜ਼ਾਈਨ ਥੋੜਾ ਜਿਹਾ ਚੇਂਜ ਹੋ ਗਿਆ, ਬਹੁਤ ਪਿਆਰਾ ਜਿਹਾ। ਇਹ ਸਿੰਗਲ ਹੀ ਪੀਸ ਹੈ ਜੀ, ਇੱਕੀ ਸੌ ਪੰਜਾਹ ਰੁਪਏ ਰੇਟ ਰਹੇਗਾ ਇਸ ਪੀਸ ਦਾ ਵੀ ਜੀ। ਦੇਖੋ, ਇਹ ਫਰੰਟ ਆ, ਠੀਕ ਹੈ, ਇਹ ਬੈਕ ਹੈ। ਇਹ ਤੁਹਾਨੂੰ ਬਾਜੂਆਂ ਅਲੱਗ ਤੋਂ ਮਿਲ ਰਹੀਆਂ। ਤਿੰਨ ਮੀਟਰ ਦੀ ਪੂਰੀ ਸ਼ਰਟ ਹੈ, ਗਜਬ ਜਿਹਾ ਰਾਮਟੈਕਸ ਬ੍ਰਾਂਡ ਦਾ ਪੀਸ ਹੈ। ਇੱਕੀ ਸੌ ਪੰਜਾਹ ਰੁਪਏ ਰੇਟ ਹੈ, ਚੌਵੀ ਨੰਬਰ ਸੂਟ ਹੈ। ਆਰਾਮ ਨਾਲ ਵੀਡੀਓ ਦੇਖਣੀ ਹੈ, ਜਿਹੜਾ ਸੂਟ ਪਸੰਦ ਆਂਦਾ ਹੈ ਫਟਾਫਟ ਸਕਰੀਨਸ਼ਾਟ ਭੇਜ ਕੇ ਆਪਣਾ ਸੂਟ ਬੁੱਕ ਕਰਾ ਲੈਣਾ ਆ, ਠੀਕ ਹੈ ਜੀ। ਆ ਦੇਖੋ, ਬਹੁਤ ਪਿਆਰਾ ਪੀਸ, ਸਿਰਫ ਇੱਕੀ ਸੌ ਪੰਜਾਹ ਰੁਪਏ, ਠੀਕ ਹੈ ਜੀ। ਨੰਬਰ ਚੌਵੀ। ਨੈਕਸਟ ਪੀਸ ਨੰਬਰ ਪੱਚੀ, ਆ ਦੇਖੋ, ਇਹ ਦੇਖੋ, ਠੀਕ ਹੈ। ਇਹ ਤੁਹਾਡੀ ਬੈਕ ਸਾਈਡ, ਇਹ ਸਲੀਵਸ, ਇਹ ਤੁਹਾਨੂੰ ਮਿਲੂਗੀ ਇਹਦੀ ਚੁੰਨੀ, ਨੰਬਰ ਪੱਚੀ। ਆ ਲਓ ਜੀ, ਦੇਖੋ ਕਿੰਨਾ ਪਿਆਰਾ ਦੁਪੱਟਾ, ਠੀਕ ਹੈ, ਨੰਬਰ ਪੱਚੀ। ਨੈਕਸਟ ਪੀਸ ਇਹ ਵਾਲਾ ਪੀਸ ਰਹੇਗਾ ਜੀ, ਠੀਕ ਹੈ। ਇਹ ਤੁਹਾਨੂੰ ਅਲੱਗ ਤੋਂ ਬਾਜੂਆਂ ਮਿਲੂਗੀਆਂ। ਇਹਦਾ ਦੁਪੱਟਾ ਆ, ਨੰਬਰ ਛੱਬੀ ਹੈ ਜੀ, ਇੱਕੀ ਸੌ ਪੰਜਾਹ ਰੁਪਏ ਰੇਟ ਹੈ। ਇਹ ਤੁਹਾਨੂੰ ਦੁਪੱਟਾ ਮਿਲੂਗਾ। ਦੇਖੋ ਕਿੰਨਾ ਗਜਬ ਜਿਹਾ ਯੈਲੋ ਜਿਹੇ ਕਲਰ 'ਚ ਬੜਾ ਪਿਆਰਾ ਜਿਹਾ ਪੀਸ, ਨੰਬਰ ਛੱਬੀ, ਠੀਕ ਹੈ ਜੀ। ਨੈਕਸਟ ਪੀਸ ਦੇਖੋ, ਆਹ ਵਾਲਾ, ਇਹ ਵੀ ਸਿੰਗਲ ਪੀਸ ਹੈ ਜੀ ਸਾਡੇ ਕੋਲ। ਬਹੁਤ ਸੋਹਣਾ ਕੰਮ ਕਰਿਆ ਹੋਇਆ ਇਹਦੇ ਉੱਪਰ, ਠੀਕ ਹੈ ਜੀ। ਆਲ ਓਵਰ ਸੂਟ ਆ, ਇੱਕੀ ਸੌ ਪੰਜਾਹ ਰੁਪਏ ਰੇਟ ਹੈ ਜੀ। ਨੰਬਰ ਸਤਾਈ ਹੈ। ਇਹਦਾ ਚਨੌਨ ਦਾ ਮਿਲੇਗਾ ਤੁਹਾਨੂੰ ਬਹੁਤ ਗਜਬ ਜਿਹਾ ਦੁਪੱਟਾ, ਡਿਜ਼ਾਈਨਰ ਦੁਪੱਟਾ। ਆ ਦੇਖੋ, ਲਓ ਜੀ, ਠੀਕ ਹੈ।
ਨੈਕਸਟ ਪੀਸ ਨੰਬਰ ਅਠਾਈ ਹੈ ਜੀ। ਆ ਦੇਖੋ, ਇਹ ਦੇਖੋ ਚੁੰਨੀ ਆ ਲਓ, ਠੀਕ ਹੈ। ਨੰਬਰ ਅਠਾਈ, ਥੋੜਾ ਜਿਹਾ ਲਾਈਟ ਕਲਰ, ਜਿੱਦਾਂ ਥੋੜੇ ਜਿਹੇ ਸੋਬਰ ਜਿਹੇ ਕਲਰ ਮੰਗਦੇ ਆ, ਠੀਕ ਹੈ ਜੀ। Next colour green colour, ਕੋਰਸਫੁਲ fabric, ਠੀਕ ਹੈ ਜੀ। ਪ੍ਰਿੰਟਡ ਸ਼ਰਟ, ਪਲੇਨ ਬਾਟਮ, ਬਹੁਤ ਪਿਆਰਾ ਜਿਹਾ ਵਰਕ, ਵਰਕ ਬਹੁਤ ਜ਼ਿਆਦਾ ਗਜਬ ਜਿਹਾ। ਇੱਕੀ ਸੌ ਪੰਜਾਹ, ਨੰਬਰ ਉਨੱਤੀ, ਠੀਕ ਹੈ ਜੀ। ਇਹ ਤੁਹਾਨੂੰ ਵਰਕ ਪੂਰਾ ਮਿਲ ਰਿਹਾ ਹੈਂਡ ਤੇ ਮਸ਼ੀਨ ਦਾ। ਇਹ ਤੁਹਾਨੂੰ ਘੇਰੇ ਤੇ ਬਹੁਤ ਪਿਆਰਾ ਜਿਹਾ ਕੰਮ ਮਿਲ ਰਿਹਾ, ਆ ਦੇਖੋ, ਠੀਕ ਹੈ ਜੀ। ਇਹ ਤੁਹਾਨੂੰ ਮਿਲੂਗੀ, ਲਓ ਜੀ, ਇਹ ਤੁਹਾਨੂੰ ਮਿਲੂਗਾ ਇਹਦਾ ਦੁਪੱਟਾ। ਉਨੱਤੀ ਨੰਬਰ, ਇੱਕੀ ਸੌ ਪੰਜਾਹ ਰੁਪਏ। ਨੈਕਸਟ ਕਲਰ ਗ੍ਰੇ ਕਲਰ, ਇਹ ਵੀ ਸਿੰਗਲ ਹੀ ਪੀਸ ਹੈ ਜੀ ਸਾਡੇ ਕੋਲ। ਇੱਕੀ ਸੌ ਪੰਜਾਹ, ਨੰਬਰ ਤੀਹ, ਇਹ ਤੁਹਾਨੂੰ ਮਿਲੂਗਾ ਜ਼ਬਰਦਸਤ ਜਿਹਾ ਦੁਪੱਟਾ। ਆ ਲਓ ਜੀ,
ਇਹ ਤਾਂ ਸੇਮ ਹੀ ਹੈ।
ਲਿਓ ਜੀ, ਬਹੁਤ ਪਿਆਰਾ ਜਿਹਾ ਦੁਪੱਟਾ, ਨੰਬਰ ਤੀਹ, ਇੱਕੀ ਸੌ ਪੰਜਾਹ ਰੁਪਏ। ਨੈਕਸਟ ਕਲਰ ਆ ਲਓ ਜੀ, ਪੈਨਲ ਤੇ ਕੰਮ ਹੈ ਬਹੁਤ ਸੋਹਣਾ। ਇਹ ਘੇਰਾ ਹੈ ਜੀ ਤੁਹਾਡਾ, ਇੱਕੀ ਸੌ ਪੰਜਾਹ, ਨੰਬਰ ਇਕੱਤੀ ਇਹ ਪੀਸ ਹੈ ਚਨੌਨ ਦੇ ਦੁਪੱਟੇ ਦੇ ਨਾਲ, ਬਹੁਤ ਪਿਆਰਾ ਜਿਹਾ ਪੀਸ। ਬਾਰ-ਬਾਰ ਸਾਡੀ ਵੀਡੀਓ 'ਚ ਸੂਟ ਆਉਂਦੇ ਹੈ, ਜਿਹੜੇ ਰੈਗੂਲਰ ਹੈ ਉਹਨਾਂ ਨੂੰ ਪਤਾ ਹੈ, ਜੋ ਨਵੇਂ ਹੈ ਧਿਆਨ ਨਾਲ ਸੂਟ ਦੇਖ ਲੈਣਾ ਜੀ, ਠੀਕ ਹੈ। ਨੰਬਰ ਇਕੱਤੀ। ਨੈਕਸਟ ਥੋੜਾ ਜਿਹਾ ਬ੍ਰਾਈਟ, ਜਿਨ੍ਹਾਂ ਨੂੰ ਥੋੜਾ ਜਿਹਾ ਚਾਹੀਦਾ ਨਾ ਬ੍ਰਾਈਟ ਜੇ ਕਲਰ, ਆ ਦੇਖੋ। ਕਈ ਵਾਰੀ ਬ੍ਰਾਈਟ ਪਾਉਣ ਨੂੰ ਵੀ ਦਿਲ ਕਰਦਾ ਆ ਹਨਾ, ਵੀ ਥੋੜਾ ਜਿਹਾ ਗੂੜਾ ਗੂੜਾ ਜਿਹਾ ਸੂਟ। ਨੰਬਰ ਬੱਤੀ, ਇਹ ਤੁਹਾਨੂੰ ਬਹੁਤ ਸੋਹਣਾ ਕੰਮ ਮਿਲ ਰਿਹਾ, ਬਿਲਕੁਲ ਜ਼ੀਰੋ ਟਾਂਕੇ ਦਾ, ਚੇਨ ਸਟਿਚ ਦੇ ਨਾਲ ਇਹ ਤੁਹਾਨੂੰ ਘੇਰਾ ਮਿਲ ਰਿਹਾ। ਪਲੇਨ ਮਿਲੇਗੀ ਜੀ ਬਾਟਮ, ਠੀਕ ਹੈ। ਨੰਬਰ ਬੱਤੀ, ਠੀਕ ਹੈ। ਇਹ ਮਿਲੇਗਾ ਦੁਪੱਟਾ, ਸ਼ਾਨਦਾਰ ਜੇ ਦੁਪੱਟੇ ਦੇ ਨਾਲ, ਬਹੁਤ ਪਿਆਰਾ ਜਿਹਾ ਪੀਸ, ਸਿਰਫ ਔਰ ਸਿਰਫ ਇੱਕੀ ਸੌ ਪੰਜਾਹ ਰੁਪਏ, ਰਾਮਟੈਕਸ ਬ੍ਰੈਂਡ, ਠੀਕ ਹੈ ਜੀ। ਨੈਕਸਟ ਪੀਸ ਨੰਬਰ ਤੇਤੀ, ਆ ਲਓ ਜੀ, ਬਲੈਕ ਕਲਰ, ਇੱਕੀ ਸੌ ਪੰਜਾਹ, ਨੰਬਰ ਤੇਤੀ, ਇਹ ਤੁਹਾਨੂੰ ਇਹਦੇ ਨਾਲ ਦਾ ਦੁਪੱਟਾ, ਬਹੁਤ ਪਿਆਰਾ ਤੇ ਗਜਬ ਜਿਹਾ ਪੀਸ, ਜ਼ੈਡ ਬਲੈਕ ਕਲਰ। ਹਾਂ ਲਓ, ਕਿਉਂਕਿ ਇਹ ਕਲਰ ਹਰ ਕੋਈ ਵੇਅਰ ਕਰ ਸਕਦਾ ਹੈ ਇਹਨਾਂ ਕਲਰਾਂ ਨੂੰ, ਇਦਾਂ ਦੇ ਕਲਰ ਹੈ।
ਦੇਖੋ ਜੀ, ਪੈਟਰੋਲ ਕਲਰ ਆ ਲਓ ਜੀ, ਪੈਟਰੋਲ ਕਲਰ। ਜਿੰਨਾ ਆਪਣਾ ਸਰਦੀ ਦਾ ਹੈਗਾ ਸੀ ਜੀ ਇਹ ਇੱਕੀ ਸੌ ਪੰਜਾਹ ਤੱਕ, ਉਹ ਆਪਾਂ ਨੇ ਵੀਡੀਓ 'ਚ ਪਾਤਾ, ਠੀਕ ਹੈ ਜੀ। ਆ ਲਓ ਨੰਬਰ ਚੌਂਤੀ। ਤੇ ਹੁਣ ਸ਼ਾਇਦ ਬਾਈ ਸੌ ਨੜਿਨਵੇਂ ਦੇ ਵੀਹ ਪੱਚੀ ਸੂਟ ਆਪਾਂ ਹੋਰ ਪਾਉਂਗੇ ਜੀ, ਠੀਕ ਹੈ। ਇਹ ਹੈ ਜੀ ਆਪਣਾ ਇੱਕ ਹੋਰ ਪੀਸ, ਇਹ ਹੋ ਗਿਆ
ਹੂੰ।
ਇੱਕੀ ਸੌ ਪੰਜਾਹ, ਗ੍ਰੀਨ ਕਲਰ, ਨੰਬਰ ਪੈਂਤੀ। ਲਿਓ ਜੀ, ਪੈਂਤੀ ਸੂਟ ਤੁਹਾਨੂੰ ਦਿਖਾਏ ਹੈ। ਜਿਹੜਾ ਸੂਟ ਤੁਹਾਨੂੰ ਪਸੰਦ ਆਂਦਾ ਹੈ, ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਭੇਜਣਾ ਹੈ ਫਟਾਫਟ। ਨੈਕਸਟ ਵੀਡੀਓ 'ਚ ਫਿਰ ਮਿਲੂੰਗੇ। Thank you so much.